ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਮਦਾਸ, ਉੱਥੇ ਸਾਡੇ ਬਹੁਤ ਸਤਿਕਾਰਯੋਗ ਜੋ ਪੁਲਿਸ ਦੇ ਰਿਟਾਇਰਮੈਂਟ ਅਫਸਰ ਹੋਏ ਨੇ, Police ਪੈਨਸ਼ਨਰਜ਼ਵੈਲਫੇਅਰ ਐਸੋਸੀਏਸ਼ਨ Amritsar ਵੱਲੋਂ ਅੱਜ ਰਾਹਤ ਸਮੱਗਰੀ ਜਿਹੜੀ ਰਾਹਤ ਪੀੜਤ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ। ਰਮਦਾਸ ਸਕੂਲ ਆਹ ਦੇਖੇ ਸਾਹਮਣੇ ਸਕੂਲ ਨੇ ਆ, ਲਾਈਵ ਤਸਵੀਰਾਂ ਦਿਖਾ ਰਹੇ ਆ ਸਰਕਾਰੀ ਸੈਕੰਡਰੀ ਸਕੂਲ ਸਮਾਰਟ ਸਕੂਲ ਰਮਦਾਸ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਤੁਸੀਂ ਦੇਖ ਰਹੇ ਰਮਦਾਸ, ਜਿੱਥੇ ਸਾਡੀ ਪ੍ਰੈਸ ਦੀ ਟੀਮ ਪਹੁੰਚੀ ਹੈ, ਜੋ ਸਾਡੇ ਪੰਜਾਬ ਪੁਲਿਸ ਦੇ ਰਿਟਾਇਰ ਅਫਸਰ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਤੁਸੀਂ ਦੇਖ ਰਹੇ ਜੀ ਰਾਹਤ ਸਮੱਗਰੀ ਬੱਚਿਆਂ ਨੂੰ ਵੰਡੀ ਜਾ ਰਹੀ ਆ, ਜੋ Police ਪੈਨਸ਼ਨਰਜ਼ਵੈਲਫੇਅਰ ਐਸੋਸੀਏਸ਼ਨ Amritsar ਵੱਲੋਂ।
ਇੱਕ ਮਿੰਟ ਸਰ।
ਹਾਂ ਬੇਟਾ, ਇੱਥੇ ਇੱਥੇ ਬੇਟਾ, ਇੱਥੇ ਇੱਥੇ। ਹੁਣ ਕਰਨੀ ਸਨੈਪ ਦੂਜੇ, ਠੀਕ ਹੈ।
Thank you ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਅਮਰੀਕ ਸਿੰਘ ਜੀ, ਸਾਡੇ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਸਾਹਿਬ।
ਸਭ ਤੋਂ ਪਹਿਲਾਂ ਕਿ ਖੂਹ ਤੋਂ ਮੇਰੀ ਮੁਰਾਦ ਆ ਜਿਹੜੇ ਤੁਹਾਡੇ ਗੁਰੂ ਨੇ, ਸਿੱਖਿਅਕ ਨੇ ਤੁਹਾਡੇ। ਤੁਹਾਡਾ ਘਰ ਕਿੰਨੀ ਦੂਰ ਹੈ ਇੱਥੋਂ ਬੇਟਾ? ਕਿੰਨਾ ਚਿਰ ਲੱਗਦਾ ਸਕੂਲ ਚ ਆਉਣ ਨੂੰ? ਦੱਸੋ ਦੱਸੋ, ਖੁੱਲ ਕੇ ਗੱਲ ਕਰੋ। ਅੱਜ ਗੱਲਾਂ ਕਰਨ ਨੂੰ ਦਿਲ ਕਰਦਾ, ਮੈਨੂੰ ਵੀ ਆਪਣਾ ਬਚਪਨ ਯਾਦ ਆ ਰਿਹਾ। ਬੇਟਾ ਦੱਸੋ, ਕਿੰਨਾ ਟਾਈਮ ਲੱਗਦਾ ਸਕੂਲ ਚ ਆਉਣ ਨੂੰ? ਹਾਂ, ਦਸ ਮਿੰਟ, ਪੰਦਰਾਂ ਮਿੰਟ, ਅੱਧਾ ਘੰਟਾ। ਇਹ ਜਿਹੜੀਆਂ ਮੇਰੀਆਂ ਬੱਚੀਆਂ ਤੁਹਾਡੇ ਜਿਹੜੇ ਟੀਚਰ ਨੇ, ਇਹ ਪੰਜਾਹ ਪੰਜਾਹ ਕਿਲੋਮੀਟਰ ਤੋਂ ਇੱਕ ਤੁਹਾਨੂੰ ਸਿੱਖਿਆ ਦੇਣ ਵਾਸਤੇ ਚੱਲ ਕੇ ਆਉਂਦੇ ਨੇ। ਇਹਨਾਂ ਦਾ ਸਤਿਕਾਰ ਕਰਿਆ ਕਰੋ ਔਰ ਇਹਨਾਂ ਨੂੰ ਆਪਣੇ ਰੱਬ ਵਰਗਾ ਮਾਨਦੇ ਹੋ। ਮੈਂ ਆਪਣੀ ਜ਼ਿੰਦਗੀ ਦੀ ਇੱਕ ਘਟਨਾ ਤੁਹਾਨੂੰ ਸੁਣਾਉਣੀ ਚਾਹੁੰਦਾ ਕਿ ਮੇਰੇ ਇੱਕ ਦੋਸਤ ਨੇ ਅਸਿਸਟੈਂਟ ਕਮਿਸ਼ਨਰ ਰਿਟਾਇਰ ਹੋਏ, ਉਹਨਾਂ ਦਾ ਪਿੰਡ ਮਜੀਠੇ ਚ ਹਰੀਆਂ, ਔਰ ਉਹਨਾਂ ਨੇ ਮੈਨੂੰ ਕਿਹਾ ਚਲੋ ਪਿੰਡ ਚੱਲਦੇ ਹਾਂ। ਜਦੋਂ ਅਸੀਂ ਪਿੰਡ ਦੀ ਫਿਰਨੀ ਤੇ ਗਏ ਤੇ ਰਸਤੇ 'ਚ ਸਕੂਲ ਆਇਆ। ਉਹਨਾਂ ਨੇ ਗੱਡੀ ਰੋਕ ਕੇ ਗੱਡੀ ਰੋਕ ਕੇ ਸਕੂਲ ਦੇ ਉੱਤੇ ਸਕੂਲ ਦੀਆਂ ਬਰੂਹਾਂ ਦੇ ਉੱਤੇ, ਉਸ ਦਿਨ ਐਤਵਾਰ ਸੀ, ਸਕੂਲ ਬੰਦ ਸੀਗਾ, ਸਕੂਲ ਦੀਆਂ ਬਰੂਹਾਂ ਦੇ ਉੱਤੇ ਮੱਥਾ ਟੇਕਿਆ।
ਉਹ ਕਿਉਂ ਟੇਕਿਆ? ਮੈਂ ਉਹਨਾਂ ਨੂੰ ਪੁੱਛਿਆ, ਜੀ ਤੁਹਾਡੀ ਕੀ ਭਾਵਨਾ ਮੱਥਾ ਟੇਕਣ ਤੋਂ? ਉਹਨਾਂ ਨੇ ਕਿਹਾ, ਇਸ ਸਕੂਲ ਦੀ ਬਦੌਲਤ ਮੈਂ ਅਸਿਸਟੈਂਟ ਕਮਿਸ਼ਨਰ ਰਿਟਾਇਰ ਹੋਇਆ ਹਾਂ ਔਰ ਇਸ ਸਕੂਲ ਦੇ ਰੁੱਖਾਂ ਦਾ, ਇਸ ਸਕੂਲ ਦੇ ਨਲਕੇ ਦਾ, ਇਸ ਸਕੂਲ ਦੇ ਸਟਾਫ ਦਾ ਮੇਰੇ ਤੇ ਅਹਿਸਾਨ ਹੈ। ਮੇਰੇ ਵਾਸਤੇ ਇਹੀ ਮੰਦਿਰ ਹੈ, ਮੇਰੇ ਵਾਸਤੇ ਇਹੀ ਗੁਰਦੁਆਰਾ। ਇਸ ਕਰਕੇ ਮੈਂ ਆਪਣੀਆਂ ਬੱਚੀਆਂ ਨੂੰ ਇਹ ਹਦਾਇਤ ਕਰਨੀ ਚਾਹੁੰਦਾ ਵਾਂ ਕਿ ਤੁਸੀਂ ਸਾਡਾ ਅਗਲਾ ਭਵਿੱਖ ਹੋ, ਸਾਡੇ ਦੇਸ਼ ਦਾ ਅਗਲਾ ਭਵਿੱਖ ਹੋ। ਇਸ ਕਰਕੇ ਤੁਸੀਂ ਟੀਚਰਾਂ ਤੋਂ ਸਿੱਖਿਆ ਗ੍ਰਹਿਣ ਕਰੋ, ਚੰਗੀ ਸਿੱਖਿਆ ਗ੍ਰਹਿਣ ਕਰੋ। ਤੇ ਮੈਂ ਟੀਚਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਅਨੁਸ਼ਾਸਨ, ਡਿਸਪਲਿਨ ਔਰ ਕਿਸ ਤਰ੍ਹਾਂ ਕਦਰਾਂ ਕੀਮਤਾਂ ਹੈਗੀਆਂ ਨੇ, ਉਹਦੇ ਬਾਰੇ ਦੱਸਣਾ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ, ਦੀਵਾਰਾਂ ਤੇ ਆਮ ਸਕੂਲਾਂ ਦੇ ਵਿੱਚ ਲਿਖਿਆ ਹੁੰਦਾ ਵਾ, ਪੁੱਤ ਪੜ੍ਹਾਇਆ ਸੁਧਰਦਾ, ਪੁੱਤ ਪੜ੍ਹਾਇਆ ਸੁਧਰਦਾ ਆਪਣਾ ਹੀ ਖਾਨਦਾਨ, ਧੀ ਪੜ੍ਹਾਇਆ ਸੁਧਰਦੀ ਆਦਮ ਦੀ ਸੰਤਾਨ। ਇਹ ਜ਼ਿਆਦਾ ਕੁਝ ਮੈਂ ਨਹੀਂ ਕਹਿਣਾ। ਇਹ ਜਿਹੜੀਆਂ ਮੇਰੀਆਂ ਬੱਚੀਆਂ ਨੇ, ਤੁਸੀਂ ਖਾਸ ਤੌਰ ਤੇ ਪੜ੍ਹਾਈ ਵੱਲ ਧਿਆਨ ਦਿਓ ਔਰ ਅਤੇ ਆਪਣੇ ਕੰਮ ਦੇ ਵਿੱਚ ਵੀ ਨਿਪੁੰਨ ਹੋਵੋ। ਹੋਰ ਇਸ ਤੋਂ ਬਾਅਦ ਮੈਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਾਂਗਾ ਔਰ ਤੁਹਾਡੇ ਕੋਲ ਖਿਮਾ ਦਾ ਜਾਚਕ ਹਾਂ, ਥੋੜਾ ਟਾਈਮ ਜ਼ਿਆਦਾ ਲੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਫਸਰਾਂ ਦਾ ਧੰਨਵਾਦੀ ਹਾਂ। ਹੜ੍ਹਾਂ ਕਾਰਨ ਇਹਨਾਂ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਸਰਦੀਆਂ ਜਿਵੇਂ ਆ ਗਈਆਂ ਨੇ, ਇਹਨਾਂ ਨੂੰ ਅਹ, ਕੋਟੀਆਂ ਦੀ, ਬੂਟ, ਜਰਾਬਾਂ ਦੀ ਬਹੁਤ ਜ਼ਿਆਦਾ ਲੋੜ ਸੀ। ਮੈਂ ਉਮੀਦ ਕਰਦਾ ਹਾਂ ਕਿ ਉਹ ਇਸ ਤਰ੍ਹਾਂ ਹੀ ਸਾਡੀ ਅੱਗੋਂ ਵੀ ਸਪੋਰਟ ਜਿਹੜੀ ਹੈ ਉਹ ਕਰਦੇ ਰਹਿਣਗੇ। ਬਹੁਤ ਬਹੁਤ ਇਹਨਾਂ ਦਾ ਆਇਆ ਤੇ ਧੰਨਵਾਦ। Thank you.
ਜੋ ਆਪਣੇ ਸੀਨੀਅਰ ਮੀਤ ਪ੍ਰਧਾਨ ਜੀ ਨੇ, ਉਹਨਾਂ ਨੇ ਗੱਲ ਕੀਤੀ ਕਿ ਜਿਹੜੇ ਨੌ ਸਕੂਲ ਅਸੀਂ ਸਿਲੈਕਸ਼ਨ ਕੀਤੀ ਜਿੱਥੇ ਆਪਾਂ ਜ਼ਰੂਰਤਮੰਦ ਸੀ ਲੋਕਾਂ ਨੂੰ ਆਪਾਂ ਰਾਹਤ ਸਮੱਗਰੀ ਦੇਣ ਲਈ। ਸਾਡੇ ਨਾਲ ਸਰਦਾਰ ਅਮਰੀਕ ਸਿੰਘ ਜੀ ਜੋ ਜਨਰਲ ਸਕੱਤਰ ਆ, ਆਪਾਂ ਗੱਲ ਕਰਾਂਗੇ। ਸਰ ਜੀ, ਅੱਜ ਕੀ ਕੀ ਰਾਹਤ ਸਮੱਗਰੀ ਲੈ ਕੇ ਆਏ ਜੀ?
ਮੈਂ ਅਮਰੀਕ ਸਿੰਘ, General Secretary, Police Pension Welfare, Amritsar ਇਕਾਈ ਤੋਂ। ਜੋ ਸਾਡੀ ਸੰਸਥਾ ਨੇ ਬਹੁਤ ਹੀ ਉੱਦਮ ਕਰਕੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਨੌ ਸਕੂਲਾਂ ਦੀ ਸਿਲੈਕਸ਼ਨ ਕੀਤੀ ਸੀ, ਜੋ ਅਸੀਂ ਉਹਨਾਂ ਸਕੂਲਾਂ ਦੇ ਬੱਚਿਆਂ ਵਾਸਤੇ ਜਾਕਟਾਂ, ਸਰਦੀਆਂ ਵਾਸਤੇ ਬੂਟ ਔਰ ਉਸ ਤੋਂ ਇਲਾਵਾ ਸਕੂਲ ਦਾ ਜਿਹੜਾ ਫੋਰਥ ਕਲਾਸ ਜਿਹੜਾ ਉੱਥੋਂ ਦਾ ਸਟਾਫ ਹੈ, ਉਹਨਾਂ ਵਾਸਤੇ ਵੀ ਅਸੀਂ ਉਪਰਾਲਾ ਕੀਤਾ ਵਾ। ਇਸ ਤੋਂ ਇਲਾਵਾ ਸਾਡੀ ਸੰਸਥਾ ਨੇ ਰਜਾਈਆਂ, ਤਲਾਈਆਂ ਔਰ ਗਰਮ ਸਮਾਨ ਜਿਹੜਾ ਕੰਬਲ ਵਗੈਰਾ ਉਹ ਲੈ ਕੇ ਆਏ ਹਾਂ। ਇਹ ਸਾਰਾ ਉਪਰਾਲਾ ਜਿਹੜਾ ਸਾਡੀ ਐਸੋਸੀਏਸ਼ਨ ਵੱਲੋਂ ਸਾਂਝੇ ਤੌਰ ਦੇ ਉੱਤੇ ਕੀਤਾ ਜਾ ਰਿਹਾ ਵਾ। ਇਹਦੇ ਵਿੱਚ ਸਾਰੀ ਹੀ ਸਾਡੀ ਸੰਸਥਾ ਦਾ ਉੱਦਮ ਹੈ। ਇਸ ਕਰਕੇ ਜੋ ਅਸੀਂ ਨੌ ਸਕੂਲ ਤੇ ਹੁਣ ਵੈਰੀਫਾਈ ਕਰਕੇ ਇਹ ਸਮਾਨ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਸਾਡੀ ਟੀਮ ਜਿਹੜੀ ਆ ਉਹ ਦਸ ਸਕੂਲ ਹੋਰ ਵੈਰੀਫਾਈ ਕਰੇਗੀ ਔਰ ਉਹਨਾਂ ਸਕੂਲਾਂ ਦੇ ਬੱਚਿਆਂ ਦੇ ਨਾਲ ਵੀ ਮਿਲ ਕੇ ਅਸੀਂ ਉਹਨਾਂ ਨੂੰ ਸਰਦੀਆਂ ਵਾਸਤੇ ਜੋ ਵੀ ਸਾਡੇ ਕੋਲ ਸਰਦਾ ਬਣਦਾ ਹੋਵੇਗਾ, ਉਹ ਰਾਹਤ ਸਮੱਗਰੀ ਪਹੁੰਚਾਵਾਂਗੇ। ਮੈਂ ਅਰਦਾਸ ਕਰਦਾ ਹਾਂ ਬਾਬਾ ਬੁੱਢਾ ਸਾਹਿਬ ਜੀ ਅੱਗੇ ਕਿ ਪ੍ਰਮਾਤਮਾ ਇਹ ਹੜ੍ਹ ਪੀੜਤ ਜੋ ਤਰਾਸਦੀ ਆਈ ਸੀ, ਉਹਨੂੰ ਝੱਲਣ ਵਾਸਤੇ ਇਹ ਇੱਥੋਂ ਦੇ ਲੋਕਾਂ ਨੂੰ ਉੱਦਮ ਬਖਸ਼ੇ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਇੱਕ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਔਰ ਪਹਿਲਾਂ ਹੀ ਕੀਤਾ ਸੀ ਜਦੋਂ ਹੜ੍ਹ ਆਏ ਸੀ, ਪਰ ਇੱਕ ਇਹਦੇ ਨਾਲ ਸਾਡਾ ਸਭ ਤੋਂ ਵੱਡਾ ਜਿਹੜਾ ਉੱਤਮ ਹੈ ਕਰਨਾ ਚਾਹੀਦਾ, ਸਾਨੂੰ ਜ਼ਰੂਰਤ ਹੈ ਬੱਚਿਆਂ ਵਾਸਤੇ ਪੈਨਸਲਾਂ, ਕਾਪੀਆਂ, ਉਹਦੀ ਵੀ ਡਿਸਟ੍ਰੀਬਿਊਟ ਕਰ ਰਹੇ ਜੀ।
ਅਸੀਂ ਅਜੇ ਫਿਲਹਾਲ ਸਰਦੀਆਂ ਆਈਆਂ ਤੇ ਸਰਦੀਆਂ ਕਰਕੇ ਸਰਦੀਆਂ ਦਾ ਸਮਾਨ ਹੀ ਅਸੀਂ ਲੈ ਕੇ ਆਏ ਹਾਂ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਸਟਾਫ ਦੇ ਨਾਲ ਤਾਲਮੇਲ ਕਰਕੇ ਕਿ ਕਿਹੜੀ ਕਿਹੜੀ ਚੀਜ਼ ਦੀ ਬੱਚਿਆਂ ਨੂੰ ਜ਼ਰੂਰਤ ਹੈ, ਉਹਨਾਂ ਕੋਲੋਂ ਲਿਸਟ ਲਵਾਂਗੇ ਔਰ ਇਸ ਵਾਸਤੇ ਅਸੀਂ ਜੇ ਸਾਡੇ ਕੋਲ ਹੋਰ ਵੀ ਮਾਇਆ ਇਕੱਤਰ ਹੋ ਰਹੀ ਆ, ਉਹ ਉਹਨਾਂ ਦੇ ਮੁਤਾਬਕ ਹੀ ਜਦੋਂ ਨਵੇਂ ਸਕੂਲਾਂ ਦੀਆਂ ਕਲਾਸਾਂ ਚੱਲਣਗੀਆਂ, ਉਹਦੇ ਮੁਤਾਬਕ ਅਸੀਂ ਉਹਨਾਂ ਨੂੰ ਕਾਪੀਆਂ, ਕਿਤਾਬਾਂ ਵਗੈਰਾ ਅਸੀਂ ਲੈ ਕੇ ਉਪਰਾਲਾ ਕਰਾਂਗੇ, ਸੇਵਾ ਦੇ ਵਿੱਚ ਹਿੱਸਾ ਪਾਵਾਂਗੇ। ਬਾਕੀ ਹੋਰ ਵੀ ਸਾਡੇ ਮੈਂਬਰ ਸਾਹਿਬਾਨ ਬਾਹਰ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਦਾ ਵੀ ਸਾਡੇ ਨਾਲ ਬਹੁਤ ਸਹਿਯੋਗ ਹੈ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ।
ਦੇਖਿਆ ਜੀ, ਜਿਹੜੇ ਜਨਰਲ ਸਕੱਤਰ ਜਿਹੜਾ ਚਲਾ ਰਹੇ ਨੇ, ਉਹਨਾਂ ਨੇ ਕਿਹਾ ਕਿ ਜ਼ਰੂਰਤ ਹੈ ਜਿਹੜੇ ਉਹਨਾਂ ਵਾਸਤੇ ਪੂਰੀ ਜ਼ਰੂਰਤ ਆਪਾਂ ਕਰ ਰਹੇ ਹਾਂ ਔਰ ਤਾਂ ਜੋ ਬੱਚਿਆਂ ਨੂੰ ਅਗਰ ਕਾਪੀਆਂ ਕਿਤਾਬਾਂ ਦੀ ਜ਼ਰੂਰਤ ਹੈ ਤਾਂ ਅਸੀਂ ਉਹ ਵੀ ਪੂਰੀ ਕਰਾਂਗੇ। ਆਪਾਂ ਗੱਲ ਕਰਾਂਗੇ। ਸਰ ਜੀ, ਸ਼ੁਭ ਨਾਮ ਜੀ ਤੁਹਾਡਾ ਜੀ?
ਦਾਸ ਲਖਬੀਰ ਸਿੰਘ ਗਿੱਲ ਜੀ, Vice President, Police Welfare Association।
ਜੀ।
ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ, ਸਰਦਾਰ ਅਮਰੀਕ ਸਿੰਘ ਉਹਨਾਂ ਨੇ ਜੋ ਕਿਹਾ, ਬਹੁਤ ਵਧੀਆ ਤਰੀਕੇ ਨਾਲ ਬੜੇ ਸੁਚੱਜੇ ਲਫ਼ਜ਼ਾਂ ਵਿੱਚ ਤੁਹਾਨੂੰ ਸਾਰਾ ਕੁਝ ਉਹਨਾਂ ਨੇ ਬਿਆਨ ਕਰ ਦਿੱਤਾ ਵਾ। ਅਸੀਂ ਸਾਰੇ ਜਾਣੇ ਹੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਆ ਕੇ ਸਾਨੂੰ ਇਹ ਸੇਵਾ ਕਰਨ ਦਾ ਸਬੱਬ ਮਿਲਿਆ ਵਾ। ਅਸੀਂ ਬੜੇ ਕਰਮਾਂ ਵਾਲੇ ਹਾਂ। ਸਾਡੀਆਂ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਅਵਤਾਰ ਸਿੰਘ ਜੀ, Senior Vice President, Police Pensioner Welfare Association, Amritsar. ਇਹ ਬਾਬਾ ਬੁੱਢਾ ਸਾਹਿਬ ਦੀ ਧਰਤੀ ਹੈ ਜੀ, ਜਿਹੜੇ ਪੁੱਤਰਾਂ ਦੇ ਦਾਨੀ ਹੋਏ ਆ। ਬਾਕੀ ਜਿੱਥੋਂ ਤੱਕ ਸੰਸਥਾ ਦਾ ਸਵਾਲ ਆ, ਪਿਛਲੇ ਸਮਾਂ ਦੌਰਾਨ ਜਿਹੜੇ ਹੜ੍ਹਾਂ ਨਾਲ ਇੱਥੇ ਤਬਾਹੀ ਹੋਈ, ਕਾਫੀ ਜ਼ਿਆਦਾ ਖਰਾਬ ਮੰਜ਼ਰ ਰਿਹਾ, ਉਹਨੂੰ ਦੇਖਦੇ ਹੋਏ ਸਾਡੀ ਐਸੋਸੀਏਸ਼ਨ ਦੇ ਮੈਂਬਰਾਂ ਨੇ ਉਪਰਾਲਾ ਕੀਤਾ ਕਿ ਕੁਛ ਸੇਵਾ, ਕਿਉਂਕਿ ਬਾਬਾ ਬੁੱਢਾ ਸਾਹਿਬ ਦੀ ਧਰਤੀ ਹੈ ਤੇ ਆਪ ਬਾਬਾ ਬੁੱਢਾ ਸਾਹਿਬ ਜਿਹੜੇ ਆ, ਉਹਨਾਂ ਨੇ ਪੁੱਤਰਾਂ ਤੱਕ ਦੇ ਦਾਨ ਜਿਹੜੇ ਆ ਪਬਲਿਕ ਨੂੰ ਕੀਤੇ। ਕੋਈ ਬੰਦਾ ਇਸ ਧਰਤੀ ਨੂੰ ਕੀ ਦਾਨ ਕਰ ਸਕਦਾ? ਬਸ ਇੱਕ ਛੋਟਾ ਜਿਹਾ ਉਪਰਾਲਾ ਜ਼ਰੂਰ ਕੀਤਾ ਗਿਆ ਵੀ ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਤੱਕ ਪਹੁੰਚ ਕੀਤੀ ਜਾਵੇ ਤੇ ਜਿੰਨੀ ਕਿ ਆਪਾਂ ਰਲ ਕੇ ਕਰਦੀ ਵਰਦੀ ਸੇਵਾ ਆ, ਉਹ ਕੀਤੀ ਜਾਵੇ। ਤੇ ਇਸ ਵਿੱਚ ਅਸੀਂ ਜਿਹੜਾ ਉਪਰਾਲਾ ਕੀਤਾ, ਇਹਦੇ ਵਿੱਚ ਸਕੂਲਾਂ ਦੇ ਬੱਚਿਆਂ ਵਾਸਤੇ ਜਿਹੜੇ ਵਿੰਟਰ ਵੀਅਰ, ਸਿਆਲ ਦੇ ਵਿੱਚ ਜਿਹੜੇ ਪਾਉਣ ਵਾਲੇ ਕੱਪੜੇ ਨੇ ਉਹ, ਤੇ ਪਲੱਸ ਉਹਨਾਂ ਦੇ ਬੂਟ ਵਗੈਰਾ ਇਹ ਦਾਨ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਕੋਈ ਗਰੀਬ ਪਰਿਵਾਰ ਨੇ ਉਹਨਾਂ ਵਾਸਤੇ ਕੁਝ ਗਰਮ ਬਿਸਤਰਿਆਂ ਦੀ ਅਸੀਂ ਥੋੜ੍ਹੀ ਜਿਹੀ ਸੁਵਿਧਾ ਕੀਤੀ ਹੈ, ਲੋੜ ਅਨੁਸਾਰ ਉਹਨਾਂ ਨੂੰ ਜਿਹੜੀ ਉਹ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰ ਰਹੇ।
ਸਰ ਜੀ, ਜਿਹੜੀ ਲੈ ਕੇ ਗਏ ਕੀ ਕੀ ਸਮੱਗਰੀ ਦੇ ਵਿੱਚ ਕੀ ਕੀ ਆਪਾਂ ਦੇ ਰਹੇ ਆ, ਕਿਹੜੇ ਕਿਹੜੇ ਬੱਚਿਆਂ ਨੂੰ ਜਿਹੜੇ ਜ਼ਰੂਰਤਮੰਦ ਹੈ ਜਾਂ ਜਿਨ੍ਹਾਂ ਨੂੰ ਲੋੜਵੰਦ ਨੇ?
ਇਹਦੇ ਵਿੱਚ ਅਸੀਂ ਜੀ ਜਿਹੜੇ ਸਭ ਤੋਂ ਜ਼ਿਆਦਾ ਬੈਲਟ ਅਫੈਕਟਡ ਹੋਈ ਹੈ ਹੜ੍ਹਾਂ ਦੌਰਾਨ, ਰਮਦਾਸ ਤੋਂ ਲੈ ਕੇ ਤੇ ਪੰਜ ਗਰਾਈਆਂ ਤੱਕ ਇਹ ਜਿਹੜੀ ਇਸ ਰੋਡ 'ਤੇ ਪਿੰਡ ਪੈਂਦੇ ਨੇ, ਉਹਦੇ ਅਸੀਂ ਨੌ ਸਕੂਲ ਸਿਲੈਕਟ ਕੀਤੇ ਨੇ, ਜਿਹਦੇ ਵਿੱਚ ਪੰਜ ਗਰਾਈਆਂ, ਢੰਗਈ ਹੈਗਾ, ਰੂੜੇਵਾਲ, ਨੰਗਲ ਸੋਲ, ਘੁਮਰਾਏ ਅਤੇ ਆਪਣਾ ਨਿਸੋਂ ਕੇ, ਸਿੰਘੋ ਕੇ, ਰਮਦਾਸ, ਇਹ ਪਿੰਡ ਅਸੀਂ ਸਿਲੈਕਟ ਕੀਤੇ ਫਿਲਹਾਲ ਪਹਿਲੀ ਕਿਸ਼ਤ ਦੇ ਵਿੱਚ। ਅਤੇ ਇਸ ਕਿਸ਼ਤ ਦੇ ਵਿੱਚ ਅਸੀਂ ਜਿਹੜੇ ਸਕੂਲ ਦੇ ਬੱਚੇ ਆ ਉਹਨਾਂ ਨੂੰ ਵਾਸਤੇ ਗਰਮ ਜਰਸੀਆਂ ਅਤੇ ਜਰਾਬਾਂ ਦੇ ਜਿਹੜੀ ਉਹ ਸੇਵਾ ਉਹ ਕਰ ਰਹੇ ਹਾਂ। ਉਸ ਤੋਂ ਇਲਾਵਾ ਅਸੀਂ ਕੁਛ ਰਾਸ਼ੀ ਰੱਖੀ ਗਈ ਆ ਜਿਹੜੇ ਗਰੀਬ ਪਰਿਵਾਰਾਂ ਦੀਆਂ ਬੱਚੀਆਂ ਦੀ ਸ਼ਾਦੀ ਵਾਸਤੇ, ਉਹਦੇ ਵਿੱਚੋਂ ਅਸੀਂ ਦੋ ਬੱਚੀਆਂ ਨੂੰ ਹੁਣ ਤੱਕ ਜਿਹੜਾ ਵਾ ਉਹ ਦੇ ਚੁੱਕੇ ਹਾਂ ਸ਼ਗਨ ਦੇ ਵਜੋਂ, ਅਤੇ ਬਾਕੀ ਜਿਹੜੀਆਂ ਲੋੜ ਅਨੁਸਾਰ ਜਿਹੜਾ ਸਮੇਂ ਸਮੇਂ ਸਿਰ ਦਿੱਤੀ ਜਾਣਗੀਆਂ। ਅਤੇ
ਬੋਰ ਕਰਾਏਗਾ ਪਾਣੀ ਵਾਲਾ ਪੰਪ ਤੇ ਬੋਰ।
ਹਾਂ, ਉਹ ਲੋੜ ਅਨੁਸਾਰ ਘੁਮਰਾ ਸਕੂਲ ਵਾਲਿਆਂ ਨੇ ਮੰਗ ਰੱਖੀ ਸੀ ਕਿ ਉਹਨਾਂ ਦਾ ਪਾਣੀ ਦੇ ਨਾਲ ਬੋਰ ਜਿਹੜਾ ਉਹ ਬਹਿ ਗਿਆ ਸੀਗਾ, ਅਤੇ ਉੱਥੇ ਅਸੀਂ ਨਵਾਂ ਬੋਰ ਜਿਹੜਾ ਉਹ ਸੰਸਥਾ ਵੱਲੋਂ ਕਰਵਾ ਕੇ ਜਿਹੜਾ ਉਹ ਦਿੱਤਾ ਜਾਊਗਾ।
ਅੱਛਾ ਜੀ, ਇਹ ਪਹਿਲੀ ਕਿਸ਼ਤ ਆਪਾਂ ਦੇ ਰਹੇ ਹਾਂ ਰਮਦਾਸ ਜੀ, ਤੇ ਤਾਂ ਦੂਸਰੀ ਕਿਸ਼ਤ ਕਿਹੜੇ ਆਪਾਂ ਲੈ ਕੇ ਜਾ ਰਹੇ ਹਾਂ ਜੀ ਸਕੂਲ 'ਚ?
ਹਾਂਜੀ, ਇਹ ਫਿਲਹਾਲ ਅਸੀਂ ਜਿਹੜੇ ਨੌ ਸਕੂਲ ਸਿਲੈਕਟ ਕੀਤੇ ਸੀ ਪਹਿਲਾਂ ਜੀ ਸਰਵੇ ਕਰਕੇ, ਜਿਨ੍ਹਾਂ 'ਤੇ ਜ਼ਿਆਦਾ ਅਫੈਕਟਡ ਹੋਏ ਸੀਗੇ, ਉਹਨਾਂ ਨੂੰ ਅਸੀਂ ਅੱਜ ਦੇ ਰਹੇ ਹਾਂ ਜੀ।
ਜੀ
ਬਾਕੀਆਂ ਦਾ ਸਰਵੇ ਸਾਡਾ ਚੱਲ ਰਿਹਾ ਜੀ, ਜਦੋਂ ਕੰਪਲੀਟ ਹੋ ਗਿਆ ਅਸੀਂ ਨੈਕਸਟ ਕਿਸ਼ਤ ਦੇ ਵਿੱਚ ਉਹਨਾਂ ਸਕੂਲਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ
ਮੈਂ ਰਿਟਾਇਰਡ ਇੰਸਪੈਕਟਰ ਅਮਰੀਕ ਸਿੰਘ ਕੋਟਲਾ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਇਸ ਏਰੀਏ 'ਚ ਹੜ੍ਹ ਦੀ ਤਰਾਸਦੀ ਵਾਪਰੀ ਸੀ, ਇਸ ਸੰਸਥਾ ਨੇ ਉਸ ਦਿਨ ਹੀ ਆਪਣੇ ਕਮਰ ਕੱਸੇ ਕੱਸ ਲਏ ਸੀ। ਉਸ ਦਿਨ ਤੋਂ ਹੀ ਇਸ ਸੰਸਥਾ ਦੇ ਮੈਂਬਰ ਇਸ ਇਲਾਕੇ ਦੇ ਵਿੱਚ ਸਾਰਾ ਸਰਵੇ ਕਰਦੇ ਰਹੇ ਹਾਂ ਔਰ ਉਹਨਾਂ ਦਿਨਾਂ ਦੇ ਵਿੱਚ ਤਰਪਾਲਾਂ ਵਗੈਰਾ ਜਾਂ ਹੋਰ ਵੀ ਜਿਹੜੀ ਲੋੜਵੰਦ ਸਮੱਗਰੀ ਸੀ, ਉਹ ਵੰਡਦੇ ਰਹੇ ਨੇ। ਉਦੋਂ ਹੀ ਸਾਡੇ ਮਨਾਂ ਦੇ ਵਿੱਚ ਇਹ ਗੱਲਾਂ ਸੀਗੀਆਂ ਕਿ ਜਿਹੜੇ ਬੱਚੇ ਨੇ ਸਕੂਲਾਂ ਦੇ, ਜਿਹੜੇ ਘਰਾਂ ਤੋਂ ਬੇਘਰ ਹੋ ਗਏ ਨੇ, ਜਿਨ੍ਹਾਂ ਸਕੂਲਾਂ ਦੇ ਵਿੱਚ ਪਾਣੀ ਦੇ ਬੋਰ ਬਹਿ ਗਏ ਨੇ, ਉੱਥੇ ਪਾਣੀ ਮੁਹੱਈਆ ਕਰਾਉਣਾ, ਵਰਦੀਆਂ ਦੇਣੀਆਂ, ਬਾਕੀ ਸਾਰਾ ਕੁਛ ਮੇਰੇ ਸੀਨੀਅਰ ਭਰਾਵਾਂ ਨੇ ਦੱਸ ਦਿੱਤਾ ਤੁਹਾਨੂੰ। ਇਹ ਬਾਬੇ ਬੁੱਢੇ ਸਾਹਿਬ ਦੀ ਧਰਤੀ ਆ, ਪਰਮਾਤਮਾ ਆਪ ਹੀ ਕਰਾਉਣ ਡਿਆ ਜੀ। ਜੋ ਉਹਨੇ ਸੇਵਾ ਲੈਣੀ ਆ, ਉਹਨੇ ਲੈ ਹੀ ਲੈਣੀ ਆ ਜੀ। ਸਾਡੀ ਤਾਂ ਕੁਛ ਵੀ ਸੇਵਾ ਨਹੀਂ, ਇਹ ਤਾਂ ਤੁੱਛ ਸੇਵਾ ਹੈ ਜੀ। ਇੰਨੀ ਕੁ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੇ ਬੋਰ ਕਰ ਰਹੇ ਕਿਹੜੇ ਕਿਹੜੇ ਇਲਾਕੇ 'ਚ ਕਰ ਰਹੇ ਜੀ, ਤੇ ਆਪਣੇ ਹਿੱਸੇ ਦੇ ਵਿੱਚ ਕਿਹੜੇ ਕਿਹੜੇ ਆਪਾਂ ਸਿਲੈਕਸ਼ਨ ਕੀਤੀ ਗਈ ਉਹਨਾਂ ਦੀ?
ਇਹ ਇਹ ਜੀ ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਸਕੂਲਾਂ ਦੇ ਪ੍ਰਿੰਸੀਪਲਸ ਵਗੈਰਾ ਨੂੰ। ਉਹਨਾਂ ਤੋਂ ਪਹਿਲਾਂ ਇੱਕ ਤਾਂ ਘੁਮਰਾ ਸਕੂਲ ਹੈ ਜੀ, ਐਲੀਮੈਂਟਰੀ ਸਕੂਲ ਘੁਮਰਾ, ਉੱਥੋਂ ਦੇ ਮੈਡਮ ਸੀਗੇ, ਉਹਨਾਂ ਨੇ ਕਿਹਾ ਸੀ ਵੀ ਅਸੀਂ ਪਾਣੀ ਦੀਆਂ ਬਾਲਟੀਆਂ ਦੇਖੋ ਦੂਜਿਆਂ ਘਰਾਂ ਚੋਂ ਲਿਆ ਕੇ ਤੇ ਮਿਡ ਡੇ ਮੀਲ ਦਾ ਅਸੀਂ ਖਾਣਾ ਤਿਆਰ ਕਰ ਰਹੇ ਹਾਂ, ਜਿਹੜਾ ਸਾਡੇ ਮਨ ਨੂੰ ਬਹੁਤ ਇਸ ਗੱਲ ਦੀ ਪ੍ਰਭਾਵ ਕੀਤਾ। ਅਸੀਂ ਫਿਰ ਉਸ ਦਿਨ ਤੋਂ ਹੀ ਬੋਰ ਦਾ ਇੱਕ ਕਰਕੇ ਨਾ ਜੀ ਸਾਰਾ ਅਰੇਂਜਮੈਂਟ ਤੇ ਇੱਕ ਸੌ ਤੇ ਅੱਸੀ ਫੁੱਟ ਬੋਰ ਉਹਨਾਂ ਦੇ ਕਹਿਣ ਮੁਤਾਬਕ ਉਸ ਸਕੂਲ 'ਚ ਕਰਾ ਕੇ ਪਾਣੀ ਚਾਲੂ ਕਰਤਾ ਜੀ, ਮੋਟਰ ਨਵੀਂ ਪਾ ਕੇ।
ਅੱਗੇ ਹੁਣ ਨੰਗਲ ਸੌਲ ਪਿੰਡ ਦੀ ਜਿਹੜਾ ਸਕੂਲ ਦੀ ਡਿਮਾਂਡ ਆਈ ਆ, ਅਸੀਂ ਉਹ ਵੀ ਅਸੀਂ ਜਾ ਕੇ ਵੈਰੀਫਾਈ ਕਰਨਾ ਜੀ। ਜੇ ਉਹਨਾਂ ਨੂੰ ਵੀ ਜ਼ਰੂਰਤ ਹੋਈ ਤਾਂ ਅਸੀਂ ਉਹ ਵੀ ਕਰਾਂਗੇ। ਜੇ ਹੋਰ ਵੀ ਕਿਤੇ ਸਕੂਲਾਂ 'ਚ ਸਾਨੂੰ ਪਰਮਾਤਮਾ ਬਲ ਬਖਸ਼ੇ ਤਾਂ ਅਸੀਂ ਸਾਰਿਆਂ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਲੋੜ ਹੋਈ ਨਾ, ਅਸੀਂ ਬੱਚਿਆਂ ਨੂੰ ਪੀਣ ਵਾਲਾ ਪਾਣੀ ਵਧੀਆ ਤੌਰ 'ਤੇ ਮੁਹੱਈਆ ਕਰਾਉਣ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਜੀ, ਜਦੋਂ ਇਹ ਆਫਤ ਆਈ ਸੀ ਪੰਜਾਬ ਤੇ, ਉਦੋਂ ਕਿਹੜੇ ਕਿਹੜੇ ਇਲਾਕੇ 'ਚ ਆਪਾਂ ਇਹ ਆ ਕੇ ਜਿਹੜੀ ਰਾਹਤ ਸਮੱਗਰੀ ਪਹਿਲੇ ਵੰਡੀ ਗਈ?
ਇਹ ਅਸੀਂ ਰਮਦਾਸ ਤੋਂ ਚੱਲੇ ਸੀ ਜੀ। ਅਸੀਂ ਜੱਟਾ, ਪਛੀਆ, ਨਿੱਸੋਕੇ, ਸਿੱਗੋਕੇ, ਘੁਮਰਾ, ਪੰਜ ਗਰਾਈਆਂ, ਰੂੜੇਵਾਲ, ਘੋਨੇਵਾਲ, ਪ ਪਛੀਆ ਅਤੇ ਜਿਹੜਾ ਨਾਲ ਹੀ ਘੋਨੇਵਾਲ ਦੇ ਪਿੰਡ ਆ ਉਰਲੇ ਪਾਸੇ ਜੀ
ਘੋਨੇਵਾਲ,
ਮਾਛੀਵਾਲ।
ਮਾਛੀਵਾਲ, ਇਹਨਾਂ ਪਿੰਡਾਂ ਵਿੱਚ ਅਸੀਂ ਸਾਰੇ ਸਰਵੇ ਕਰਕੇ ਅਤੇ ਰਾਹਤ ਸਮੱਗਰੀ ਪਹਿਲਾਂ ਵੰਡ ਚੁੱਕੇ ਹਾਂ ਜੀ ਦੋ ਵਾਰੀ, ਅਤੇ ਹੁਣ ਅਸੀਂ ਤੀਜੀ ਵਾਰੀ ਆਹ ਆਹ ਜਿਹੜਾ ਉਪਰਾਲਾ ਜਿਹੜਾ ਨਾ ਇਹ ਬੱਚਿਆਂ ਵਾਲਾ ਕਰਕੇ ਆਏ ਹਾਂ ਜੀ। ਅੱਗੇ ਜੇ ਪਰਮਾਤਮਾ ਨੇ ਸਾਡੇ ਤੋਂ ਸੇਵਾ ਲੈਣੀ ਹੋਈ ਤਾਂ ਉਹ ਸਾਡੇ ਸਿਰ 'ਤੇ ਹੱਥ ਰੱਖੇ, ਅਸੀਂ ਤਿਆਰ ਹਾਂ ਜੀ।
ਸਰ ਜੀ।